ਸਤਿ ਸ਼੍ਰੀ ਅਕਾਲ ਸਟੂਡੈਂਟ, ਸਵਾਗਤ ਹੈ ਆਪ ਸਭ ਦਾ ਆਪਣੇ YouTube ਦੇ ਇਸ ਚੈਨਲ ਦੇ ਉੱਪਰ। ਸੋ ਦੋਸਤੋ, ਤੁਸੀਂ ਦੇਖ ਰਹੇ ਹੋ ਪੰਜਾਬ ਸਰਕਾਰ ਦੇ ਵੱਲੋਂ PSSB board ਜਿਹੜਾ ਹੈ, ਜਿਸ ਦੇ ਵਿੱਚ ਪੇਪਰ ਲਏ ਜਾਂਦੇ ਨੇ। ਸੋ ਲਗਾਤਾਰ ਇਸ ਬੋਰਡ ਦੇ ਵੱਲੋਂ ਪੇਪਰ ਜਿਹੜੇ ਉਹ ਪੋਸਟਪੋਨ ਕੀਤੇ ਜਾ ਰਹੇ ਨੇ। ਪਹਿਲਾਂ ਕਲਰਕ ਲੀਗਲ ਦਾ ਪੇਪਰ ਜਿਹੜਾ ਪੋਸਟਪੋਨ ਕੀਤਾ ਗਿਆ ਤੇ ਹੁਣ ਜਿਹੜਾ ਹੈ ਉਹ ਪੇਪਰ ਪੋਸਟਪੋਨ ਕੀਤਾ ਜਾ ਰਿਹਾ, ਜਿਹੜਾ ਪੇਪਰ 24 ਨਵੰਬਰ ਨੂੰ ਸੀ। ਆਓ ਆਪਾਂ ਨੋਟਿਸ ਦੇਖਦੇ ਹਾਂ ਕਿ 16/8/2024 ਨੂੰ ਰਿਵਾਈਜ਼ਡ ਇੱਕ ਐਗਜ਼ਾਮੀਨੇਸ਼ਨ ਸ਼ਡਿਊਲ ਜਿਹੜਾ ਉਹ ਜਾਰੀ ਕੀਤਾ ਗਿਆ ਸੀ, ਜਿਸ ਦੇ ਵਿੱਚ ਸੀਨੀਅਰ ਸਹਾਇਕ, ਨਿੱਜੀ ਸਹਾਇਕ, ਜ਼ਿਲ੍ਹਾ ਖਜ਼ਾਨਚੀ ਤੇ ਸੀਨੀਅਰ ਸਹਾਇਕ ਕਮ ਇੰਸਪੈਕਟਰ, ਇਹਨਾਂ ਦੀ ਅਸਾਮੀਆਂ ਜਿਹੜੀਆਂ ਹੈ, 24/11/2024 ਨੂੰ ਪੇਪਰ ਹੋਣਾ ਸੀ, ਪਰ ਉਹ ਕਹਿੰਦੇ ਨੇ ਪੇਪਰ ਹੁਣ ਜਿਹੜਾ ਹੈ ਪ੍ਰਬੰਧਕੀ ਕਾਰਨਾਂ ਕਰਕੇ ਅਗਲੇਰੇ ਹੁਕਮਾਂ ਤੱਕ ਮੁਲਤਵੀ ਕੀਤਾ ਜਾਂਦਾ ਹੈ। ਜਦੋਂ ਵੀ ਕੋਈ ਇਸ ਪੇਪਰ ਦੇ ਲਈ ਨਵਾਂ ਨੋਟੀਫਿਕੇਸ਼ਨ ਆਏਗਾ, ਉਹ ਵੀ ਇਸ ਵੈਬਸਾਈਟ ਦੇ ਉੱਪਰ ਹੀ ਆਏਗਾ। ਤੇ ਇਹ ਤੁਸੀਂ ਦੇਖ ਕਿਵੇਂ ਸਕਦੇ ਹੋ ਨੋਟਿਸ ਨੂੰ, ਇਹ ਵੀ ਤੁਸੀਂ ਧਿਆਨ ਰੱਖਣਾ ਹੈ ਕਿ ਵੈਬਸਾਈਟ ਜੋ ਹੈ sssb.punjab.gov.in ਹੈ ਜੀ। ਤੇ ਇਸ ਦੇ ਵਿੱਚ ਤੁਸੀਂ ਜਦੋਂ ਜਾਓਗੇ ਤਾਂ ਐਡਵਰਟਾਈਜ਼ਮੈਂਟ ਦੇ ਉੱਪਰ ਆਪਾਂ ਜਿਹੜਾ ਕਲਿੱਕ ਕਰਨਾ ਹੁੰਦਾ ਤੇ ਉੱਥੇ ਜਿਹੜੇ ਤੁਹਾਨੂੰ ਸਾਰੇ ਨਵੇਂ ਨੋਟਿਸ ਜਿਹੜੇ ਹੈ ਲੇਟੈਸਟ ਡੇਟ ਦੇ ਉਹ ਮਿਲ ਜਾਣਗੇ। ਪਰ ਲਗਾਤਾਰ ਜਿਹੜੇ ਪੇਪਰ ਨੇ ਸਾਰੇ ਪੋਸਟਪੋਨ ਕੀਤੇ ਜਾ ਰਹੇ ਨੇ। ਪਹਿਲਾਂ ਤਰੀਕ ਆ ਜਾਂਦੀਆਂ ਨੇ ਤੇ ਫਿਰ ਉਸ ਤੋਂ ਬਾਅਦ ਜਿਹੜਾ ਹੈ ਉਹ ਉਹਨਾਂ ਨੂੰ ਪੋਸਟਪੋਨ ਕਰ ਦਿੱਤਾ ਜਾਂਦਾ ਹੈ। ਸੋ ਇਹ ਸੀਗੇ ਜੀ ਟੋਟਲੀ। ਹੋਰ ਵੀ ਜੇਕਰ ਤੁਹਾਡਾ ਕੋਈ ਪੇਪਰ ਰਹਿੰਦਾ ਹੈ ਤਾਂ ਤੁਸੀਂ ਜਿਹੜਾ ਹੈ ਨੋਟਿਸ ਤੁਸੀਂ ਦੇਖ ਸਕਦੇ ਹੋ ਕਿ 25/9 ਦੇ ਉੱਪਰ ਨੋਟਿਸ ਆਇਆ ਸੀ ਜਿਹੜਾ regarding dates of various exams, ਇਹ ਵੀ ਸੀਗਾ। ਤੇ ਉਸ ਤੋਂ ਬਾਅਦ ਇਹਨਾਂ ਨੇ ਜਿਹੜਾ ਹੈ ਲੇਟੈਸਟ ਸ਼ਡਿਊਲ ਫਿਰ ਜਾਰੀ ਕੀਤੇ ਤੇ ਉਹ ਵੀ ਜਿਹੜੇ ਪੋਸਟਪੋਨ ਕਰ ਦਿੱਤੇ ਨੇ। ਸੋ ਪੇਪਰ ਜਿਹੜਾ ਸੀਗਾ ਸੀਨੀਅਰ ਸਹਾਇਕ, ਨਿੱਜੀ ਸਹਾਇਕ, ਜ਼ਿਲ੍ਹਾ ਖਜ਼ਾਨਚੀ, ਇਹ ਸਾਰੇ ਪੇਪਰ ਜਿਹੜੇ ਪੋਸਟਪੋਨ ਕਰ ਦਿੱਤੇ ਗਏ ਨੇ। ਕਦੋਂ ਹੋਣਾ ਇਸ ਦੀ ਜਾਣਕਾਰੀ ਵੀ ਹਜੇ ਤੱਕ ਜਿਹੜੀ ਉਹ ਪ੍ਰੋਵਾਈਡ ਨਹੀਂ ਕਰਵਾਈ ਗਈ। ਸੋ ਉਮੀਦ ਕਰਦੇ ਜਾਣਕਾਰੀ ਤੁਹਾਨੂੰ ਚੰਗੀ ਲੱਗੀ ਹੋਵੇਗੀ। ਜੇ ਜਾਣਕਾਰੀ ਵਧੀਆ ਲੱਗੀ, ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ। ਧੰਨਵਾਦ, thank you very much.